ਬਾਈ ਕੁੰਡਾਂ ਨੇ ਲਗਭਗ ਸਾਰੀਆਂ, ਤੇ ਇਹਨਾਂ ਚੋਂ ਬਾਈਆਂ ਚੋਂ ਇੱਕੀ ਕੁੰਡਾਂ ਗਰਮ ਆ। ਤੇ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ, ਉਹਨਾਂ ਨੇ ਹੱਥ ਲਾਇਆ ਸੀ ਤੇ ਇੱਥੇ ਪਾਣੀ ਠੰਡਾ ਹੋ ਗਿਆ ਸੀ ਪੀਣ। ਪਟਨਾ ਸਾਹਿਬ ਤੋਂ ਹੁਣ ਆਪਾਂ ਸ਼ੀਤਲ ਕੁੰਡ ਗੁਰਦੁਆਰਾ ਸਾਹਿਬ ਅੱਜ ਜਾਣ ਲੱਗੇ ਆ। ਇਹ ਹੈ ਜੀ ਗੁਰਦੁਆਰਾ ਸ਼ੀਤਲ ਕੁੰਡ। ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਆਪਣੀ ਪਹਿਲੀ ਉਦਾਸੀ ਟਾਈਮ, ਤੇ ਇਹ ਗੁਰਦੁਆਰਾ ਪਹਾੜਾਂ 'ਚ ਬਣਿਆ ਹੋਇਆ, ਪਹਾੜਾਂ ਨੂੰ ਕੱਟ ਕੇ ਬਣਾਇਆ ਗਿਆ। ਬਹੁਤ ਹੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ ਇਹਦੀ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਸਾਰਾ ਸ਼ੀਤਲ ਕੁੰਡ ਗੁਰਦੁਆਰਾ ਸਾਹਿਬ। ਬਹੁਤ ਸੋਹਣਾ ਪਹਾੜਾਂ 'ਚ ਬਣਿਆ ਹੋਇਆ ਜੀ ਇਹ। ਦੇਖੋ ਜੀ। ਹਾਲੀ ਇਹ ਏਰੀਆ ਕਿਹੜਾ ਪੈ ਜਾਂਦਾ?
Rajgir.
Rajgir. ਤੇ ਜ਼ਿਲ੍ਹਾ ਕਿਹੜਾ ਸੀਗਾ?
Nalanda.
Nalanda.
Rajgir ਹੀ ਆ ਜਗ੍ਹਾ ਦਾ।
ਜਗ੍ਹਾ ਦਾ ਨਾਮ ਹੈ ਜੀ ਰਾਜਗੀਰ, ਤੇ ਬਿਹਾਰ 'ਚ ਹੈਗਾ ਇਹ ਸ਼ੀਤਲ ਕੁੰਡ।
ਬਿਹਾਰ 'ਚ ਹੀ ਆ।
ਅੱਗੇ ਤੁਹਾਨੂੰ ਦਿਖਾਉਂਦੇ ਆ, ਇਹ ਬਿਲਡਿੰਗ ਬਹੁਤ ਸ਼ਾਨਦਾਰ ਬਣੀ ਆ, ਉੱਪਰ ਮੰਦਿਰ ਵੀ ਆ। ਇੱਥੇ ਬਾਈ ਕੁੰਡਾਂ ਨੇ ਲਗਭਗ ਸਾਰੀਆਂ, ਤੇ ਇਹਨਾਂ ਚੋਂ ਬਾਈਆਂ ਚੋਂ ਇੱਕੀ ਕੁੰਡਾਂ ਗਰਮ ਆ। ਤੇ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ, ਉਹਨਾਂ ਨੇ ਹੱਥ ਲਾਇਆ ਸੀ ਤੇ ਇੱਥੇ ਪਾਣੀ ਠੰਡਾ ਹੋ ਗਿਆ ਸੀ ਪੀਣ ਲਾਇਕ। ਲੰਗਰ ਹਾਲ ਹੈ ਜੀ। ਬਿਲਡਿੰਗ ਤੇ ਇੰਨੀ ਸ਼ਾਨਦਾਰ ਬਿਲਡਿੰਗ ਬਣੀ ਆ, ਲਗਭਗ ਅੱਸੀ ਕਰੋੜ ਰੁਪਈਆ ਖਰਚਾ ਆਇਆਗਾ ਜੋ ਇੰਗਲੈਂਡ ਵਾਲੇ ਬਾਬਾ ਜੀ ਨੇ ਕੀਤਾਗਾ। ਤੇ ਇੱਥੇ ਤੁਹਾਨੂੰ ਰਸੋਈ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦੀ। ਬਿਲਕੁਲ ਬਾਹਰ ਵਾਲਾ ਕੰਮ ਹੈ ਜੀ ਰਸੋਈ ਦਾ। ਆਹ ਤਾਂ ਸਟੋਰ ਆ ਗਿਆ ਰਸੋਈ ਦਾ ਜੀ। ਦੇਖੋ ਬਿਲਕੁਲ ਗੁਰਦੁਆਰਾ ਸ਼ੀਤਲ ਕੁੰਡ, ਤੇ ਇੱਥੇ ਰੋਟੀਆਂ ਵਾ ਤਿਆਰ ਕੀਤੀਆਂ ਜਾਂਦੀਆਂ ਜੀ, ਪ੍ਰਸ਼ਾਦੇ। ਤੇ ਆਹ ਦੇਖੋ, ਆਹ ਸਬਜ਼ੀਆਂ ਬਣ ਰਹੀਆਂ ਜਾਂ ਦਾਲ ਬਣ ਰਹੀ ਆ, ਚਾਵਲ ਬਣ ਰਹੇ ਆ। ਦੇਖੋ ਜੀ, ਪਾਈਪ ਲਾਈਨਾਂ ਗੈਸ ਸਿਲੰਡਰਾਂ ਦੀਆਂ ਪਈਆਂ। ਬਹੁਤ ਹੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਆ। ਤੇ ਇੱਥੇ ਮੁੱਖ ਜੋ ਰੋਲ ਅਦਾ ਕੀਤਾ ਇਹ ਬਿਲਡਿੰਗ ਬਣਨ 'ਚ, ਜਾਂ ਸਭ ਤੋਂ ਪਹਿਲਾਂ ਇੱਥੇ ਇੱਕ ਕਿਲ੍ਹਾ ਹੁੰਦਾ ਸੀ, ਉਹਦੇ ਤੋਂ ਬਾਅਦ ਕਿਲ੍ਹੇ ਨੂੰ ਸਰਕਾਰ ਤੋਂ ਗੁਰਦੁਆਰਾ ਸਾਹਿਬ 'ਚ ਤਬਦੀਲ ਕਰਨ ਤੇ ਜੋ ਮੁੱਖ ਸੇਵਾਦਾਰ ਰਹੇ ਆ ਅਜੈਬ ਸਿੰਘ, ਜੋ ਲੁਧਿਆਣਾ ਦੇ ਪਿੰਡ ਲਲਤੋ ਦੇ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਨਿਭਾਈ ਆ। ਕਹਿੰਦੇ ਦੋ ਸਾਲ ਤੱਕ ਬਾਥੂ ਖਾ ਕੇ ਵੀ ਉਹਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਆ। ਤੇ ਬਹੁਤ ਪਹਾੜਾਂ ਨੂੰ ਕੱਟ ਕੇ ਔਖੇ ਤਰੀਕੇ ਨਾਲ ਤਿਆਰ ਕੀਤਾ ਗਿਆ ਗਾ। ਤੇ ਆਪਣੇ ਪਟਨਾ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਰੋਜ਼ ਸਵੇਰੇ ਬੱਸ ਵੀ ਇੱਥੇ ਆਉਂਦੀ ਆ, ਤੇ ਪਰ ਆਪਾਂ ਗੱਡੀ ਤੇ ਆਏ ਸੀਗੇ। ਏਸੀ ਕਮਰੇ ਤਿਆਰ ਕੀਤੇ ਗਏ ਆ ਰਹਿਣ ਵਾਸਤੇ। ਅਗਰ ਤੂੰ ਬਾਥਰੂਮ ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਬਣੇ ਆ।
ਆਹ ਸਾਡੇ ਟੀਮਮੇਟ ਖੜੇ ਨੇ। ਇਹ ਪਾਰਕਿੰਗ ਆ ਗਈ ਜੀ, ਆਪਣੀ ਗੱਡੀ ਉੱਥੇ ਖੜੀ ਆ। ਬਹੁਤ ਹੀ ਸੋਹਣੀ ਬਿਲਡਿੰਗ ਤਿਆਰ ਕੀਤੀ ਗਈ ਆ, ਸਾਹਮਣੇ ਪਹਾੜੀਆਂ ਨੇ ਤੇ ਸਫਾਈ ਇੰਨੀ ਕੁ ਜ਼ਿਆਦਾ ਹੈ ਇੱਥੇ ਤੇ ਮੈਂ ਕਹਿੰਦਾ ਬੰਦਾ ਖੁਦ ਹੈਰਾਨ ਹੁੰਦਾ ਵੀ ਇੰਡੀਆ 'ਚ ਹੀ ਘੁੰਮ ਰਹੇ ਆ, ਵੀ ਬਿਹਾਰ 'ਚ ਹੀ ਆ ਆਪਾਂ। ਇੱਥੇ ਸਫਾਈ ਹੈ। ਇੱਥੇ ਬਾਥਰੂਮ ਵਗੈਰਾ ਅਗਰ ਤੁਸੀਂ ਜਾ ਕੇ ਦੇਖੋ, ਬਹੁਤ ਹੀ ਜ਼ਿਆਦਾ ਸਫਾਈ ਆ। ਇੱਧਰ ਰਹਿਣ ਲਈ ਬਿਲਡਿੰਗਾਂ ਤਿਆਰ ਕੀਤੀਆਂ ਗਈਆਂ ਤੇ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦੇ ਕੁੰਡ ਸਾਹਿਬ, ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਹਨਾਂ ਦੇ। ਤੇ ਇਹ ਦੇਖੋ, ਇਹ ਹੈ ਜੀ ਸ਼ੀਤਲ ਕੁੰਡ। ਗੁਰੂ ਨਾਨਕ ਦੇਵ ਜੀ ਨੇ ਜੋ ਇਹ ਕੁੰਡ ਦੇ ਪਾਣੀ ਨੂੰ ਠੰਡਾ ਕੀਤਾ ਸੀਗਾ। ਤੇ ਇੱਥੇ ਲਗਭਗ ਇਹ ਕੋਲ ਕੋਲ ਦੇ ਏਰੀਏ 'ਚ ਬਹੁਤ ਜ਼ਿਆਦਾ ਕੁੰਡਾਂ ਨੇ, ਸਭ ਦਾ ਪਾਣੀ ਗਰਮ ਆ ਤੇ ਸਿਰਫ ਇਹੀ ਕੁੰਡ ਤਾਂ ਠੰਡਾ ਹੈਗਾ। ਤੇ ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ, Rajgir, Nalanda, (Bihar) 'ਚ ਇਹਦਾ ਇਤਿਹਾਸ ਜੀ ਇਹ ਤੁਹਾਨੂੰ ਦਿਖਾ ਰਹੇ ਹਾਂ। ਇਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਿਓ। ਲਓ ਜੀ, ਇਹਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਿਓ। ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਤੋਂ ਰਵਾਨਾ ਹੋਣ ਲੱਗੇ ਆ ਜੀ। ਟਾਇਰ ਵਗੈਰਾ ਸਾਰੇ ਹਵਾ ਹੁਵਾ ਚੈੱਕ ਕਰਦੇ ਆ ਕਿ ਰਾਹ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਓਕੇ ਮੁੰਡਿਆ।